ਉੱਤੇ ਮਾਰਨ ਵਾਲਾ।
ਆਹ ਵੇਖੋ।
ਆਹ ਰੱਖਿਆ ਈ। ਛੱਡਦੀ ਆ ਨਾ।
ਸੁੱਖੋ। ਹਾਂ। ਏਸ ਜੂਸਰ ਕਰਕੇ ਤੂੰ ਕਿੰਨੀ ਜਿੱਦ ਕੀਤੀ ਸੀ। ਉਦੋਂ ਮੇਰੇ ਕੋਲ ਪੈਸੇ ਵੀ ਘੱਟ ਸੀ, ਪਰ ਤੈਨੂੰ ਲੈ ਕੇ ਦਿੱਤਾ ਤੇ ਜੂਸ ਅੱਜ 1.5 ਸਾਲ ਬਾਅਦ ਕੱਢਣ ਲੱਗੀ ਤੂੰ ਫੇਰ ਇਹ 'ਚ।
ਜਿੱਦ ਕਦੋਂ ਕੀਤੀ?
ਜਿੱਦ ਹੀ ਹੁੰਦੀ, ਉਦੋਂ ਪੈਸੇ ਮੇਰੇ ਕੋਲ ਘੱਟ ਸੀ।
ਹਾਂ, ਤੇ 1.5 ਸਾਲ ਬਾਅਦ ਕੱਢਿਆ, ਜਦੋਂ ਰਹਿਮਤ ਹੋਣ ਵਾਲੀ ਨਾ, ਉਦੋਂ ਲਿਆਂਦਾ ਸੀ ਤੇ ਉਸ ਤੋਂ ਬਾਅਦ ਅੱਜ ਕੱਢਿਆ।
ਰਹਿਮਤ ਹੋਣ ਵਾਲੀ ਜਦੋਂ ਕੱਢਿਆ ਸੀ ਨਾ, ਤੇ ਟਾਈਮ ਹੀ ਨਹੀਂ, ਵੇਖ ਲੈ, ਇਸ ਤੋਂ ਬਾਅਦ ਇੰਨੀ ਬਿਜ਼ੀ ਜ਼ਿੰਦਗੀ ਹੋਈ ਨਾ।
ਆ ਵੀ ਅੱਜ ਜ਼ਬਰਦਸਤੀ ਜਿਹੜਾ ਯੂਨੀਫਾਰਮ ਲਾਏ ਬਣਾਉਣ
ਆਹ ਵੇਖੋ ਵਿਚਾਰੀ ਆਣ ਕੇ ਅਜੇ ਆਪਣੀ ਵਰਦੀ ਵੀ ਨਹੀਂ ਲਾਹੀ ਵਿਚਾਰੀ ਨੇ, ਤੇ ਆਂਹਦੀ ਵੀ ਚਲੋ ਬਣਾ ਕੇ ਪੀਏ। ਉਹ ਵੀ ਕਿੱਥੋਂ, ਐਤਵਾਰ ਮੈਨੂੰ ਛੁੱਟੀ ਕਰਕੇ, ਨਹੀਂ ਤੇ ਆਹ ਵੇਖੋ ਸਾਡੀ ਬਿੱਲੀ ਕਿੱਥੋਂ ਆ। ਅਜੇ ਸਾਡੇ ਭਾਂਡੇ ਧੋਣ ਵਾਲੇ ਪਏ ਆ, ਕਿੰਨਾ ਕੰਮ ਕਰਨ ਵਾਲਾ, ਸਿਰਫ ਇੱਕ ਬੱਚੇ ਕਰਕੇ। ਨਹੀਂ ਤੇ ਕਹਿ ਦਿੰਦੇ ਬੱਚਾ ਸਾਂਭਣਾ, ਕਈ ਕਮੈਂਟ ਵੇਖੀ ਲੈ, ਬੱਚਾ ਕਿੰਨਾ ਕੁ ਬਿਜ਼ੀ ਕਰ ਦਿੰਦਾ। ਇਹ ਖੜ ਕੇ ਵੇਖੋ ਸਾਡੀ ਬਿੱਲੀ ਦੋ ਕੁ ਦਿਨ, ਨਹੀਂ ਤੇ ਤੁਹਾਡੇ ਘਰ ਵੀ ਬਿੱਲੀਆਂ ਹੈਗੀਆਂ ਹੀ ਆ ਨਿੱਕੀਆਂ ਨਿੱਕੀਆਂ, ਕਿੰਨਾ ਬਿਜ਼ੀ ਕਰ ਦਿੰਦੀਆਂ ਬਿੱਲੀਆਂ ਬਿੱਲੇ, ਹਨਾ?
ਹਾਂ, ਭਾਂਡੇ ਸਾਡੇ ਸਾਰੇ ਸਹੀ ਖਿਲਰੇ ਆ।
ਕੋਈ ਨਹੀਂ, ਕੰਮ ਵੀ ਹੋ ਜਾਣਗੇ ਕਾਕੇ। ਕਾਕੇ, ਹੋਰ ਕੁਛ ਬੋਲਣਾ? ਕੋਈ ਗੱਲਬਾਤ? ਹੁਣ ਤੇ ਵੀਡੀਓ ਬਣਾਉਣ ਦਾ ਨਹੀਂ ਟਾਈਮ ਲੱਗਦਾ। ਹਾਂ, ਜੂਸ ਪੀਏ ਬਸ। ਚਲੋ ਚੰਗਾ ਜੀ, ਬਾਏ, ਗੁੱਡ ਬਾਏ, ਸਤਿ ਸ੍ਰੀ ਅਕਾਲ। ਵੀਡੀਓ ਬਣਾਇਆ ਕਰਾਂਗੇ ਜ਼ਿਆਦਾ ਜ਼ਿਆਦਾ। ਆਹ ਸਾਡੀ ਬਿੱਲੀ ਥੋੜ੍ਹੀ ਜਿਹੀ ਅਜੇ ਛੋਟੀ ਆ, ਸਾਡਾ ਚੂਹਾ ਫੜ ਕੇ ਬੈਠਾ ਵਿਚਾਰਾ।
ਕਮੈਂਟ ਕੀਤਾ, ਲੰਮੀ ਵੀਡੀਓ ਬਣਾਇਆ ਕਰੋ।
ਹਾਂ, ਇੱਕ ਜਣੇ ਨੇ ਕੀਤਾ, ਵੀਡੀਓ ਲੰਮੀ ਬਣਾਇਆ ਕਰੋ, ਹਨਾ, ਬਣਾਇਆ ਕਰਾਂਗੇ। ਅਸੀਂ ਵੀਡੀਓ ਬਣਾਉਣ ਦੇ ਬੜੇ ਸ਼ੌਕੀਨ ਆ, ਪਰ ਜ਼ਿੰਦਗੀ ਇੰਨੀ ਕੁ ਬਿਜ਼ੀ ਆ ਨਾ ਸਾਡੀ, ਇੰਨੀ ਕੁ ਬਿਜ਼ੀ ਵੀ ਜਿਨ੍ਹਾਂ ਦੇ ਘਰ ਬੱਚੇ, ਉਹ ਸਮਝ ਸਕਦੇ ਕਿ ਬੱਚੇ ਨਾਲ ਕਿੰਨੀ ਜ਼ਿੰਦਗੀ ਬਿਜ਼ੀ ਹੋ ਜਾਂਦੀ ਹੈ ਨਾ। ਦੂਸਰੀ ਗੱਲ ਹੈ ਬਾਹਰਲਾ ਮੁਲਕ ਕਿ ਨਹੀਂ?
ਸਹੀ ਗੱਲ ਹੈ, ਇੱਥੇ ਤੇ ਕੰਮ
ਡਿਊਟੀਆਂ ਵੀ ਕਰਕੇ ਆਉਣੀਆਂ, ਬੱਚਾ ਵੀ ਆਣ ਕੇ ਸਾਂਭਣਾ। ਫਿਰ ਕਿਸੇ ਨੇ ਆਖਣਾ ਵੀ ਰੋਟੀ ਤੋਂ ਵੀ ਇੰਨੇ, ਸਾਡੀ ਰੋਟੀ ਇੱਕ ਟਾਈਮ ਹੋਈ ਆ, ਆਹ ਬਿੱਲੀ ਕਰਕੇ।
ਨਹੀਂ, ਹੁਣ ਤੇ ਦੋ ਟਾਈਮ ਕਰਤੀ ਤੁਹਾਡੀ।
ਹੁਣ ਤੇ ਦੋ ਟਾਈਮ ਹੋ ਗਈ, ਪਹਿਲਾਂ ਇੱਕ ਟਾਈਮ ਹੀ ਖਾਂਦੇ ਰਹੇ ਆ। ਅਸੀਂ ਬ੍ਰੈਡ ਵੀ ਖਾਂਦੇ ਰਹੇ ਆ ਇਕੱਲੇ, ਮੈਂ ਤੇ ਚੂਹਾ।
ਲਾ ਲਾ ਵੀ ਖਾਂਦੇ ਰਹੇ ਆ।
ਬ੍ਰੈਡ ਜੈਮ ਲਾ ਲਾ ਖਾਂਦੇ ਰਹੇ ਵੀ ਸਾਡੀ ਬਿੱਲੀ ਛੋਟੀ ਆ।
ਹਾਂ, ਤੇ ਇਹਨੇ ਆਖਣਾ ਮੈਨੂੰ ਐਵੇਂ ਪਾਲਤਾ ਖਰੇ।
ਇਹਨੇ ਆਖਣਾ ਐਵੇਂ ਪਾਲਤਾ, ਅਸੀਂ ਵੀ ਤੇ ਆਂਹਦੇ ਸੀ ਮਾਂ ਪਿਓ ਨੂੰ ਐਵੇਂ ਪਾਲਤਾ ਆ, ਉਹ ਸਾਰਿਆਂ ਨੇ ਤੰਗੀਆਂ ਕੱਟੀਆਂ।
ਰਹਿਮਤ ਦੀ ਬੋਤਲ ਲਿਆਇਓ, ਰਹਿਮਤ ਨੂੰ ਬੋਤਲ ਚ ਪਾ ਕੇ ਦਵਾਂਗੇ। ਉਹ ਜਿਹੜੀ ਆ, ਇਹਨੇ ਆਪੇ ਪੀਂਦੀ ਰਹਿਣਾ।
ਹਾਂ ਕਾਕੇ, ਫੇਰ ਇਹਨਾਂ ਨੇ ਆਖਣਾ ਵੀ ਇਹਨਾਂ ਦੀ ਰਸੋਈ 'ਚ ਕਿੰਨਾ ਖਲਾਰਾ ਤੇ ਇਹਨਾਂ ਨੇ ਵੀਡੀਓ ਬਣਾਉਂਦੀ ਪਈ ਆ। ਸਾਰਾ ਕੰਮ ਹੀ ਹੋ ਜਾਣਾ ਸਾਡਾ, ਕੁੱਕੜ ਆ ਗਿਆ ਸਾਡਾ ਹੁਣ।
ਕੁੱਕੜ ਆ ਗਿਆ ਸਾਰਾ ਕੁਝ, ਕੁੱਕੜ ਲਈ ਸੇਵ ਕਰਕੇ ਰੱਖਿਆ ਸੀ।
ਮੈਂ ਹੁਣ ਇਹ 'ਚ ਕਿਹੜੀ ਸੰਗ ਏ, ਭਾਂਡੇ ਅੱਗੇ ਮੈਂ ਧੋ ਦਿੰਨਾ ਨਾ ਸੁੱਖੋ ਦੇ ਆਉਂਦਿਆਂ ਨੂੰ। ਪਰ ਅੱਜ ਸਾਡੀ ਬਿੱਲੀ ਨੇ, ਅੱਜ ਸਾਡੀ ਬਿੱਲੀ ਨੇ ਵਾਹ ਨਹੀਂ ਪੇਸ਼ ਜਾਣ ਦਿੱਤੀ।
ਜੀ, ਮੈਂ ਜੀ, ਮੈਂ ਜੀ, ਮੈਂ ਜੀ।
ਇਹ ਬਿੱਲੀ ਅੱਜ ਸਾਡੀ ਟਾਈਮ ਨਾਲ ਉੱਠ ਗਈ ਸੀ।
ਆਹ ਵੇਖੋ, pure orange juice. ਓ ਵਾਓ, ਲੁੱਕ ਵੇਖੋ।
ਇਹ ਪਾਇਆ ਵਾ ਸੰਤਰਾ ਆ ਤੇ ਅਨਾਨਾਸ ਆ ਤੇ ਗਾਜਰਾਂ ਆ, ਪਰ ਪਿਆਇਆ 1.5 ਸਾਲ ਬਾਅਦ ਆ ਸੁੱਖੋ ਨੇ ਬਣਾ ਕੇ ਸਾਰਾ।
ਦੋ ਸੰਤਰੇ ਰਹਿ ਗਏ, ਮੈਂ ਬਣਾਉਂਦੀ।
ਅਜੇ ਤਾਂ ਸਾਡੀਆਂ ਦਿਹਾੜੀ 'ਚ 10-10 ਵੀਡੀਓ ਆਇਆ ਕਰਨੀਆਂ, ਬਸ ਥੋੜ੍ਹੀ ਜਿਹੀ ਸਾਡੀ ਨਾ ਜ਼ਿੰਦਗੀ ਬਿਜ਼ੀ ਜਿਹੜੀ ਨਾ ਸਾਰੀ ਸੈੱਟ ਹੋ ਜਾਣੀ ਆ, ਫਿਰ ਸਾਡੀ ਬਿੱਲੀ ਵੱਡੀ ਹੋ ਜਾਣੀ ਆ। ਚੰਗਾ ਕਾਕੇ, ਬਾਏ ਬਾਏ। ਬਾਏ ਬਾਏ ਕਰ ਦਈਏ, ਗੁੱਡ ਬਾਏ। ਗੱਲਾਂ ਬਾਤਾਂ ਹੋ ਗਈਆਂ ਹਨਾ, ਫਿਰ ਵਲੌਗ ਵੀ ਬਣਾਇਆ ਕਰਾਂਗੇ ਆਪਾਂ, ਵਧੀਆ ਵਧੀਆ ਵਲੌਗ, ਹਨਾ ਕਾਕੇ? ਕਾਕੇ, ਤੂੰ ਇੱਕ ਸੰਤਰੇ ਨੂੰ ਵੇਖ ਤੋੜਨ ਲੱਗਾ ਕਿੰਨਾ ਜ਼ੋਰ ਲਾਉਂਦਾ ਈ, ਇਹ ਦੱਸ।
ਜ਼ੋਰ ਨਹੀਂ, ਮੇਰੇ ਕਰਦ ਵੱਜੀ ਨਾ ਉੱਤੇ, ਉੱਤੇ।
ਹਾਂ ਕਾਕੇ, ਜ਼ਖਮ ਕਾ ਸੱਚ।
ਨਵੀਂ ਕਰਦ ਲਿਆਂਦੀ ਨਾ।
ਨਵੀਂ ਕਰਦ ਲਿਆਂਦੀ ਤੇ ਵੇਖ।
ਤੇ ਵੇਖ, ਇੰਨਾ ਡੂੰਘਾ ਕੱਟ ਲਾਤਾ ਨਾ ਕੱਟ।
ਕਰਦਾਂ ਬਹੁਤ ਤਿੱਖੀਆਂ ਹੁੰਦੀਆਂ। ਮੈਂ ਤਾਂ ਹੀ ਤੁਹਾਨੂੰ ਡਰਦਾ ਨਾ ਵੀ ਇਹਨੂੰ ਬੋਤਲ ਨਾ ਕੱਚ ਦੀ ਫੜਾਇਆ ਕਰੋ। ਉਹ ਮੇਜ਼ ਆਪਣਾ ਕੱਚ ਦਾ, ਉੱਤੇ ਵੱਜ ਕੇ ਟੁੱਟ ਨਾ ਜਾਵੇ, ਜਿੱਦਾਂ ਰਾਤੀਂ ਟੁੱਟ ਹੀ ਗਈ ਹੈ ਨਾ।
ਪਤਾ ਨਹੀਂ ਬੋਤਲ ਟੁੱਟ ਗਈ ਆ।
ਹਾਂ। ਬਿੱਲੀ।
ਬਣ ਗਿਆ ਜੀ।
ਹੁਣ ਨਾ ਸਾਡੀ ਮਾਣੋ ਨੂੰ ਜੂਸ ਪਿਆਉਨੇ ਆਂ ਅਸੀਂ। ਸਾਡੀ ਮਾਣੋ ਨੂੰ ਜੂਸ ਬਣਾ ਕੇ ਪਿਆਉਣ ਲੱਗੇ ਆਂ। ਹਾਂਜੀ, ਜੂਸੀ ਪੀਣੀ ਆ?
ਇਹ ਕਿਤੇ ਖਲਾਰਾ ਹੀ ਬੜਾ।
ਸਾਰੇ ਕਹਿੰਦੇ ਆ ਵੀ ਬੱਚੇ ਕਿੰਨਾ ਕੁ ਬਿਜ਼ੀ ਕਰ ਦਿੰਦੇ ਆ। ਮੈਂ ਜਿੰਨ੍ਹਾਂ ਘਰ ਬਿੱਲੀਆਂ ਤੇ ਬਿੱਲੇ, ਇਹਨਾਂ ਨੂੰ ਪੁੱਛ ਕੇ ਵੇਖੋ ਜਿੰਨ੍ਹਾਂ ਘਰ ਬੱਚੇ ਆ, ਕਿੰਨਾ ਬਿਜ਼ੀ ਕਰ ਦਿੰਦੇ ਆ। ਆਹੋ। ਮੈਂ ਤਿੰਨ ਚਾਰ ਕਮੈਂਟ ਵੇਖੇ, ਆਂਹਦੇ ਬੱਚੇ ਕਿੰਨਾ ਕੁ ਬਿਜ਼ੀ ਕਰਦੇ ਆ, ਬਕਵਾਸ ਕਰਦਾ ਰਹਿੰਦਾ ਇਹ ਤੂੰ। ਮੈਂ ਕਿਹਾ ਜਿੰਨ੍ਹਾਂ ਘਰ ਬੱਚੇ, ਉਹਨਾਂ ਨੂੰ ਪੁੱਛ ਕੇ ਵੇਖੋ, ਇਹ ਸਾਰੀ ਦਿਹਾੜੀ ਕੁੱਛੜੋਂ ਨਹੀਂ ਉਤਰਦੇ। ਹਾਂਜੀ, ਤੇ ਲੱਭਦੇ ਵੀ ਬੜੀ ਕਿਸਮਤ ਨਾਲ ਆ ਨਾ, ਧੀਆਂ ਆ ਭਾਵੇਂ ਪੁੱਤ ਆ, ਬੱਚੇ।
ਓਵਰਲੋਡ ਹੋ ਗਿਆ।